ਸਾਡੇ ਸਾਰੇ ਹੀ ਘਰਾਂ ਦੇ ਵਿੱਚ ਜੋ ਹੈ Bread ਖਾਣਾ ਬਹੁਤ ਪਸੰਦ ਕੀਤਾ ਜਾਂਦਾ ਹੈ, ਬੱਚੇ ਹੋਣ, ਵੱਡੇ ਹੋਣ, ਕਦੀ ਜੈਮ ਲਗਾ ਕੇ, ਕਦੀ ਉਸ ਉੱਪਰ ਬਟਰ ਲਗਾ ਕੇ, ਕਦੇ ਮਲਾਈ ਲਗਾ ਕੇ, ਸੋ ਅਲੱਗ-ਅਲੱਗ ਚੀਜ਼ਾਂ ਦੇ ਨਾਲ ਕਦੇ ਅਸੀਂ ਉਸਦੇ Bread ਪਕੌੜੇ ਵੀ ਬਣਾ ਲੈਂਦੇ ਹਾਂ। ਸੋ ਕਈ ਤਰ੍ਹਾਂ ਨਾਲ ਅਸੀਂ ਯੂਜ਼ ਕਰਦੇ ਹਾਂ। ਪਰ ਅੱਜ ਮੈਂ ਇਹ ਗੱਲ ਕਰਨ ਜਾ ਰਹੀ ਹਾਂ ਕਿ ਜਦੋਂ ਅੱਜ ਆਪਾਂ Bread ਦੀ ਗੱਲ ਕਰਦੇ ਹਾਂ, ਮਾਰਕੀਟ ਵਿੱਚ ਕਈ ਤਰ੍ਹਾਂ ਦੀ Bread ਮਿਲਦੀ ਹੈ, ਜਿਸ ਵਿੱਚ white bread ਵੀ ਹੁੰਦੀ ਹੈ, brown bread ਹੁੰਦੀ ਹੈ, ਆਪਾਂ ਕਹੀਏ ਹੋਲ ਵੀਟ ਗ੍ਰੇਨ ਜਿਹੜੀ Bread ਹੁੰਦੀ ਹੈ, multigrain bread ਹੁੰਦੀ ਹੈ। ਤੇ ਆਖਿਰ ਸਾਡੇ ਲਈ ਕਿਹੜੀ Bread ਸਹੀ ਹੈ ਤੇ ਕੀ ਜਿਹੜੀ white bread ਹੈ, ਮੈਦਾ ਦੀ ਬਣੀ Bread ਹੈ, ਕਿ ਉਹ ਸਾਡੇ ਲਈ ਵਾਕਈ ਬਹੁਤ ਜ਼ਿਆਦਾ ਖਤਰਨਾਕ ਹੈ? ਆਖਿਰ ਫਰਕ ਕਿੱਥੇ ਹੈ ਔਰ ਸਾਨੂੰ ਕਿਵੇਂ ਸਹੀ ਢੰਗ ਦੇ ਨਾਲ Bread ਨੂੰ ਖਾਣਾ ਚਾਹੀਦਾ ਹੈ ਤਾਂ ਕਿ ਇਸ ਦੇ ਨਾਲ ਸਾਡੀ ਬਾਡੀ ਨੂੰ ਕੋਈ ਨੁਕਸਾਨ ਨਾ ਮਿਲੇ, ਔਰ ਸਹੀ ਢੰਗ ਕੀ ਹੈ Bread ਖਾਣ ਦਾ, ਇਸ ਉੱਪਰ ਵੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਤਾਂ ਮਾਰਕੀਟ ਦੇ ਵਿੱਚ white bread ਹੀ ਹੁੰਦੀ ਸੀ ਕਾਮਨਲੀ, ਜੋ ਕਿ ਹਰੇਕ ਘਰ ਦੇ ਵਿੱਚ ਖਾਈ ਜਾਂਦੀ ਸੀ। ਮੈਦੇ ਦੇ ਨਾਲ ਬਣੀ ਹੋਈ ਇਹ Bread ਹੁੰਦੀ ਹੈ ਤੇ ਇਸ ਨੂੰ ਆਖਿਰ ਮਾੜਾ ਕਿਉਂ ਕਿਹਾ ਜਾਂਦਾ? ਅੱਜ ਕੱਲ ਆਪਾਂ ਸਾਰੇ ਅਸੀਂ ਦੇਖਦੇ ਹਾਂ, ਲਗਭਗ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਹੈਲਥ ਵਧੀਆ ਬਣੀ ਰਹੇ, ਅਸੀਂ ਅੱਛੀ ਚੀਜ਼ ਖਾਈਏ, ਤੇ white bread ਨੂੰ ਮਾੜਾ ਹੀ ਕਿਹਾ ਜਾਂਦਾ। ਤਾਂ ਮੈਂ ਥੋੜਾ ਜਿਹਾ ਤੁਹਾਨੂੰ ਇਸ ਦੀ ਕੰਪੋਜੀਸ਼ਨ ਜੋ ਹੈ ਸਮਝਾਉਣਾ ਚਾਹੂੰਗੀ, ਦੱਸਣਾ ਚਾਹੂੰਗੀ ਕਿ ਜਦੋਂ ਤੁਸੀਂ ਜਿਹੜੀ white bread ਹੈ, 100 ਗ੍ਰਾਮ Bread ਖਾਣ ਦੇ ਨਾਲ ਸਾਨੂੰ ਇਸ ਦੇ ਵਿੱਚੋਂ ਕੀ ਕੁਝ ਮਿਲ ਰਿਹਾ ਹੁੰਦਾ ਹੈ। ਦੇਖੋ, ਜਦੋਂ ਤੁਸੀਂ 100 ਗ੍ਰਾਮ white bread ਖਾਂਦੇ ਹੋ ਤਾਂ ਉਸ ਦੇ ਨਾਲ ਸਾਨੂੰ 265 ਕੈਲਰੀਜ਼ ਮਿਲਦੀਆਂ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ, 265 ਕੈਲਰੀਜ਼ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਨੇ। ਔਰ ਉਸ ਦੇ ਵਿੱਚ ਤੁਹਾਨੂੰ ਜੋ ਹੈ, ਅਗਰ ਅਸੀਂ ਕਾਰਬੋਹਾਈਡਰੇਟਸ ਦੀ ਗੱਲ ਕਰੀਏ, ਤਕਰੀਬਨ 50 ਗ੍ਰਾਮ ਦੇ ਨੇੜੇ ਤੁਹਾਨੂੰ ਉਸ ਦੇ ਵਿੱਚੋਂ ਕਾਰਬੋਹਾਈਡਰੇਟਸ ਮਿਲ ਰਹੇ ਹੁੰਦੇ ਨੇ। 3.2 ਗ੍ਰਾਮ ਤੁਹਾਨੂੰ ਉਸ ਉੱਪਰ ਫੈਟ ਮਿਲਦਾ ਹੈ ਔਰ ਪ੍ਰੋਟੀਨ ਜਿਹੜਾ ਹੈ 9 ਗ੍ਰਾਮ ਮਿਲ ਰਿਹਾ ਹੁੰਦਾ ਹੈ। ਅਗਰ ਇਸ ਦੇ ਵਿੱਚ ਆਪਾਂ ਫਾਈਬਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸਿਰਫ ਔਰ ਸਿਰਫ 2.7 ਗ੍ਰਾਮ ਫਾਈਬਰ ਤੁਹਾਨੂੰ ਮਿਲ ਰਿਹਾ। ਪਰ ਉੱਥੇ ਹੀ ਦੂਜੇ ਪਾਸੇ ਜਦ ਅਸੀਂ ਗੱਲ ਕਰਦੇ ਹਾਂ ਆਟਾ Bread ਦੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਅੱਜਕੱਲ ਪ੍ਰੈਫਰ ਕੀਤਾ ਜਾਂਦਾ ਹੈ ਕਿ ਆਟਾ Bread ਲਿਆਂਦੀ ਜਾਏ। ਅੱਗੇ ਮੈਂ ਤੁਹਾਨੂੰ ਇਹ ਵੀ ਦੱਸਾਂਗੀ ਕਿ ਜਿਹੜੀ ਤੁਸੀਂ ਆਟਾ Bread ਲਿਆ ਰਹੇ ਹੋ, ਕੀ ਉਹ ਵਾਕਈ ਸਹੀ Bread ਤੁਸੀਂ ਲੈ ਕੇ ਆ ਰਹੇ ਹੋ, ਹੈਲਦੀ ਹੈ ਤੁਹਾਡੇ ਲਈ? ਪਰ ਤੁਸੀਂ ਇੱਥੇ ਥੋੜਾ ਕੰਪੈਰੀਜ਼ਨ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ white bread ਔਰ ਆਟਾ Bread ਦੇ ਨਾਲ, ਤਾਂ ਜਦੋਂ ਤੁਸੀਂ 100 ਗ੍ਰਾਮ ਆਟਾ Bread ਖਾਂਦੇ ਹੋ ਤਾਂ ਉਸ ਤੋਂ ਤੁਹਾਨੂੰ ਕੀ ਮਿਲ ਰਿਹਾ ਹੈ? ਹਾਲਾਂਕਿ ਇਸ ਤੋਂ ਤੁਹਾਨੂੰ ਥੋੜੇ ਜ਼ਿਆਦਾ ਕੈਲੋਰੀਜ਼ ਤਾਂ ਮਿਲ ਰਹੀਆਂ, 313 ਤੁਹਾਨੂੰ ਕੈਲੋਰੀਜ਼ ਮਿਲ ਰਹੀਆਂ। ਕਾਰਬਸ ਦੀ ਗੱਲ ਕਰੀਏ ਤਾਂ ਤੁਹਾਨੂੰ ਇਸ ਤੋਂ ਤਕਰੀਬਨ 56 ਗ੍ਰਾਮ ਕਾਰਬੋਹਾਈਡਰੇਟਸ ਮਿਲ ਰਹੇ ਨੇ। ਪ੍ਰੋਟੀਨ ਜਿਹੜਾ ਹੈ ਉਹ ਤੁਹਾਨੂੰ ਜਿਹੜੀ white bread ਖਾਧੀ ਆ ਉਸ ਤੋਂ ਜ਼ਿਆਦਾ ਇੱਥੇ ਪ੍ਰੋਟੀਨ 100 ਗ੍ਰਾਮ ਦੇ ਵਿੱਚ 13 ਗ੍ਰਾਮ ਪ੍ਰੋਟੀਨ ਵੀ ਮਿਲ ਰਿਹਾ ਹੈ। ਔਰ ਫੈਟ ਦੀ ਗੱਲ ਕਰੀਏ ਤਾਂ ਇਹ 4.3 ਗ੍ਰਾਮ ਫੈਟ ਮਿਲ ਰਿਹਾ, ਜਿਹੜਾ ਕਿ ਇਨਵਿਜ਼ੀਬਲ ਫੈਟ ਵੀ ਆਪਾਂ ਇਸ ਨੂੰ ਥੋੜਾ ਵਿੱਚ ਕਾਊਂਟ ਕਰਦੇ ਹਾਂ ਔਰ ਕੁਝ Bread ਬਣਾਉਣ ਦੇ ਲਈ ਵੀ ਜਿਹੜਾ ਯੂਜ਼ ਕੀਤਾ ਗਿਆ ਹੁੰਦਾ ਉਹ ਫੈਟ ਕਾਊਂਟ ਕਰਦੇ ਆ। ਪਰ ਇੱਥੇ ਮੇਜਰ ਫਰਕ ਜਿਹੜਾ ਹੈ ਨਾਲ ਫਾਈਬਰ ਦਾ ਵੀ ਹੈ। ਫਾਈਬਰ ਇੱਥੇ 4.7 ਗ੍ਰਾਮ ਹੈ, ਜਦ ਕਿ ਆਪਾਂ ਜਦੋਂ white bread ਦੀ ਗੱਲ ਕੀਤੀ ਸੀ ਤਾਂ 100 ਗ੍ਰਾਮ ਦੇ ਵਿੱਚੋਂ 2.7 ਗ੍ਰਾਮ ਸੀ। ਹੁਣ ਦੇਖੋ, ਮੇਜਰ ਫਰਕ ਸਾਨੂੰ ਇਹ ਸਮਝਣਾ ਚਾਹੀਦਾ ਹੈ। ਪਹਿਲਾਂ ਤਾਂ ਆਪਾਂ Bread ਜਦੋਂ ਮਾਰਕੀਟ ਵਿੱਚ ਖਰੀਦਣ ਜਾ ਰਹੇ ਹਾਂ ਉਹਦੀ ਗੱਲ ਸਮਝੋ। ਕਈ ਵਾਰੀ Bread ਦਾ ਜਿਹੜਾ ਪੈਕੇਟ ਹੈ, ਉਸ ਦੇ ਉੱਪਰ ਲਿਖਿਆ ਹੁੰਦਾ ਹੈ brown bread ਹੈ, atta bread ਹੈ, ਸੋ ਹੈਲਦੀ ਚੀਜ਼ਾਂ ਉਹਦੇ ਉੱਪਰ ਦਿਖਾਈਆਂ ਗਈਆਂ ਹੁੰਦੀਆਂ ਤੇ ਅਸੀਂ ਉਹ ਸਿਰਫ ਜੋ ਪੈਕੇਟ ਦੇ ਉੱਪਰ ਲਿਖਿਆ ਹੈ ਉਸ ਨੂੰ ਦੇਖ ਕੇ Bread ਖਰੀਦ ਕੇ ਲਿਆਉਂਦੇ ਹਾਂ, ਖਾਂਦੇ ਹਾਂ, ਪੂਰੀ ਫੈਮਿਲੀ ਨੂੰ ਖਿਲਾਉਂਦੇ ਹਾਂ ਔਰ ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਹੈਲਦੀ Bread ਖਾ ਰਹੇ ਹਾਂ। ਪਰ ਜਦੋਂ ਵੀ ਤੁਸੀਂ Bread ਖਰੀਦਦੇ ਹੋ, ਮਾਰਕੀਟ ਜਾਂਦੇ ਹੋ, ਤਾਂ ਉਸਦੇ ਬੈਕ ਸਾਈਡ ਤੇ ਉਸਦੇ ਇੰਗਰੀਡੀਐਂਟਸ ਜੋ ਹੈ ਜ਼ਰੂਰ ਪੜ੍ਹਿਆ ਕਰੋ। ਉਸ ਤੋਂ ਵਿੱਚ ਜਿਹੜਾ ਸਭ ਤੋਂ ਪਹਿਲੀ ਆਈਟਮ ਲਿਖੀ ਹੋਈ ਹੈ, ਉਹੀ ਆਈਟਮ ਉਸਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ ਕੀਤੀ ਗਈ ਹੁੰਦੀ ਹੈ Bread ਬਣਾਉਣ ਦੇ ਵਿੱਚ। ਕਈ ਬਰਾਊਨ ਬ੍ਰੈਡਸ ਹੋਣਗੀਆਂ, ਜਦੋਂ ਉਸਦੇ ਵਿੱਚ ਤੁਸੀਂ ਬੈਕ ਸਾਈਡ ਤੇ ਉਹਦੀ ਇੰਗਰੀਡੀਐਂਟਸ ਪੜ੍ਹੋਗੇ ਤਾਂ ਉਸਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਮੇਨ ਚੀਜ਼ ਯੂਜ਼ ਕੀਤੀ ਗਈ ਹੈ ਉਹ ਮੈਦਾ ਹੀ ਹੁੰਦਾ ਹੈ ਤੇ ਸਿਰਫ ਨਾਮ ਉਸਦਾ brown bread ਦਿੱਤਾ ਗਿਆ ਹੁੰਦਾ ਹੈ। ਤੇ ਜਿਹੜੀ ਉਹ ਮੈਦੇ ਨਾਲ ਬਣੀ brown bread ਹੁੰਦੀ ਹੈ, ਉਸਦੇ ਵਿੱਚ ਉਹਨੂੰ ਬਰਾਊਨ ਕਲਰ ਦੇਣ ਦੇ ਲਈ ਆਰਟੀਫੀਸ਼ੀਅਲ ਕਲਰਸ ਪਾਏ ਗਏ ਹੁੰਦੇ ਨੇ। ਸੋ ਇਸ ਲਈ ਤੁਸੀਂ ਜਿਸ ਨੂੰ ਹੈਲਦੀ ਸਮਝ ਰਹੇ ਹੁੰਦੇ ਹੋ, ਕਈ ਵਾਰ ਹੈਲਦੀ ਨਹੀਂ ਹੁੰਦੀ ਹੈ। ਇੰਗਰੀਡੀਐਂਟ ਚੈੱਕ ਕਰੋ, ਜਿਸ ਦੇ ਵਿੱਚ ਆਟਾ ਨਾਲ ਲਿਖਿਆ ਹੋਇਆ ਹੈ ਪਹਿਲਾ ਇੰਗਰੀਡੀਐਂਟ, ਉਹ ਹੀ ਤੁਹਾਡੇ ਲਈ ਬਿਲਕੁਲ ਸਹੀ ਰਹਿਣ ਵਾਲਾ ਹੈ। ਔਰ ਦੂਸਰੀ ਗੱਲ, ਜਦ ਆਪਾਂ ਮੈਦੇ ਵਾਲੀ Bread ਦੀ ਗੱਲ ਕਰਦੇ ਹਾਂ ਤਾਂ ਕੀ ਉਸ ਨੂੰ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ? ਅਜਿਹਾ ਵੀ ਬਿਲਕੁਲ ਨਹੀਂ ਹੈ। ਉਸ ਨੂੰ ਖਾਣ ਦਾ ਵੀ ਇੱਕ ਸਹੀ ਤਰੀਕਾ ਹੈ। ਅਗਰ ਤੁਸੀਂ white bread ਖਾਣੀ ਵੀ ਹੈ, ਪਹਿਲੀ ਤਾਂ ਗੱਲ ਸਮਝੋ ਕਿ ਉਸ ਨੂੰ ਮਾੜਾ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਦੇਖੋ ਮੈਦੇ ਦੀ ਹੈ, ਕਾਰਬੋਹਾਈਡਰੇਟਸ ਹੈ ਔਰ ਇਸ ਦੇ ਵਿੱਚ ਫਾਈਬਰ ਘੱਟ ਹੈ। ਕਿਸੇ ਵੀ ਚੀਜ਼ ਵਿੱਚ ਜਿਸ ਵਿੱਚ ਫਾਈਬਰ ਘੱਟ ਹੈ, ਕਾਰਬਸ ਥੋੜੇ ਜ਼ਿਆਦਾ ਨੇ, ਤਾਂ ਇੱਕਦਮ ਜੋ ਹੈ ਤੁਹਾਡੀ ਬਾਡੀ ਦੇ ਵਿੱਚ ਬਲੱਡ ਸ਼ੂਗਰ ਲੈਵਲ ਨੂੰ ਵਧਾਉਣ ਦਾ ਕੰਮ ਕਰਦੇ ਨੇ। ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਲਈ ਇਹ ਰਿਸਕੀ ਹੋ ਜਾਂਦੀ ਹੈ। ਬਟ ਹਾਂ, ਜਦੋਂ ਅਸੀਂ Bread ਖਾਣੀ ਹੈ ਤਾਂ ਸਪੈਸ਼ਲੀ ਆਪਾਂ white bread ਦੀ ਗੱਲ ਕਰੀਏ ਤਾਂ ਉਸਦੇ ਵਿੱਚ ਤੁਸੀਂ ਸੈਲਡ ਤੁਸੀਂ ਨਾਲ ਜ਼ਰੂਰ ਕੱਟ ਕੇ ਪਾਓ। ਜ਼ਿਆਦਾ ਸੈਲਡ ਹੋਏਗਾ ਤਾਂ ਇਹ ਚੀਜ਼ਾਂ ਜਿਹੜੀਆਂ ਹਾਰਮਫੁਲ ਨਹੀਂ ਹੁੰਦੀਆਂ ਔਰ ਜਿਹੜਾ ਬਾਡੀ ਦੇ ਵਿੱਚ ਬਲੱਡ ਸ਼ੂਗਰ ਲੈਵਲ ਹੈ ਉਹ ਵੀ ਇਨਕਰੀਜ਼ ਨਹੀਂ ਹੁੰਦਾ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ, ਜਿਹੜੀ ਅੱਜ ਕੱਲ ਆਪਾਂ ਦੇਖਦੇ ਹਾਂ multigrain bread ਆਂਦੀ ਹੈ, ਉਸ ਵਿੱਚ ਕਈ ਤਰ੍ਹਾਂ ਦੇ ਸੀਡਸ ਪਾਏ ਗਏ ਹੁੰਦੇ ਨੇ। ਹੈਲਦੀ ਤਾਂ ਹੁੰਦੀਆਂ ਨੇ, ਲੇਕਿਨ ਇਹਦੇ ਵਿੱਚ ਜੋ ਸੀਡਸ ਦਾ ਆਇਲ ਵੀ ਹੁੰਦਾ ਹੈ, ਸੀਡਸ ਦੇ ਨਾਲ ਤੁਹਾਨੂੰ ਇਨਵਿਜ਼ੀਬਲ ਫੈਟ ਵੀ ਮਿਲ ਰਿਹਾ ਹੁੰਦਾ ਹੈ। ਤਾਂ ਜਿਹੜੇ ਆਪਣਾ weight loss ਕਰਨਾ ਚਾਹੁੰਦੇ ਨੇ, ਉਹ ਅਗਰ ਇਸ ਨੂੰ ਖਾਂਦੇ ਨੇ ਤਾਂ ਜ਼ਰੂਰ ਆਪਣੀ ਕੈਲਰੀ ਕਾਊਂਟ ਦੇ ਨਾਲ ਇਸ ਨੂੰ ਜ਼ਰੂਰ ਦੇਖਣ, ਕਿਉਂਕਿ ਹੈ ਚਾਹੇ ਉਹ ਹੈਲਦੀ, ਪਰ ਤੁਹਾਨੂੰ ਇਨਵਿਜ਼ੀਬਲ ਫੈਟ ਵੀ ਉਸ ਤੋਂ ਮਿਲ ਰਿਹਾ ਹੈ। ਸੋ ਉਸਦੀ ਕੁਆਂਟੀਟੀ ਤੁਸੀਂ ਉਵੇਂ ਹੀ ਘਟਾ ਸਕਦੇ ਹੋ। ਜਿਹੜੇ ਡਾਈਟਿੰਗ ਕਰ ਰਹੇ ਨੇ, ਉਹ ਸਿਰਫ ਉਸਦਾ ਇੱਕ ਸਲਾਈਸ ਹੀ ਖਾਣਗੇ ਤਾਂ ਉਹਨਾਂ ਲਈ ਪੂਰੇ ਦਿਨ ਲਈ ਸਹੀ ਰਹਿੰਦਾ, ਤੇ ਇੱਕ ਸਲਾਈਸ ਮੈਨੂੰ ਲੱਗਦਾ ਕੋਈ ਵੀ ਨਹੀਂ ਕਦੇ ਖਾਂਦਾ। ਸੋ ਜੈਮ ਲਗਾਏ ਜਾਂ ਕੋਈ ਬਟਰ ਲਗਾਏ, ਉਸ ਉੱਪਰ ਇੱਕ ਹੋਰ ਲਗਾ ਕੇ ਹੀ ਖਾਂਦਾ ਹੈ। ਬਟ ਇੱਥੇ ਧਿਆਨ ਕੀ ਦੇਣਾ ਹੈ ਕਿ ਅਸੀਂ ਵਿੱਚ ਨਾਲ ਸੈਲਡ ਨੂੰ ਐਡ ਜ਼ਰੂਰ ਕਰੀਏ ਤਾਂ ਕਿ ਅਸੀਂ ਉਸ ਨੂੰ ਚੰਗੀ ਤਰ੍ਹਾਂ ਨਾਲ ਡਾਈਜੈਸਟ ਵੀ ਕਰ ਸਕੀਏ ਉਸ ਦੇ ਵਿੱਚ, ਕਿਉਂਕਿ ਦੇਖੋ ਜਿਹੜੀ ਵੀ Bread ਹੈ, ਹੁੰਦਾ ਕੀ ਹੈ ਉਸ ਦੇ ਵਿੱਚ? ਸਟਾਰਚ। ਸਟਾਰਚ ਹੁੰਦਾ ਗਲੂਕੋਜ਼ ਤੇ ਗਲੂਕੋਜ਼ ਹੁੰਦਾ ਮਿੱਠਾ। ਜਦੋਂ ਵੀ ਬਾਡੀ ਵਿੱਚ ਇੱਕਦਮ ਬਹੁਤ ਜ਼ਿਆਦਾ ਮਿੱਠਾ ਜਾਏਗਾ, ਬਲੱਡ ਸ਼ੂਗਰ ਲੈਵਲ ਵਧੇਗਾ ਔਰ ਉਸ ਦੇ ਨਾਲ ਜੋ ਹੈ ਕਈ ਵਾਰੀ ਬਹੁਤ ਜ਼ਿਆਦਾ ਅਸੀਂ ਚੀਜ਼ਾਂ ਜਦੋਂ ਮੈਨੇਜ ਕਰਕੇ ਨਹੀਂ ਖਾ ਰਹੇ ਹੁੰਦੇ ਆ ਤੇ ਉਦੋਂ ਹੀ ਇਨਸੂਲਿਨ ਬਣਨ ਦੇ ਵਿੱਚ ਗੜਬੜੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਕਈਆਂ ਦੀ ਸ਼ੂਗਰ ਵੱਧ ਜਾਂਦੀ ਹੈ, ਡਾਇਬੀਟੀਜ਼ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਜਿਹੜਾ ਅਸੀਂ ਕਹੀਏ ਇੱਕਦਮ ਇੰਨੀ ਕੈਲਰੀ ਜਦੋਂ ਅਸੀਂ ਖਾਂਦੇ ਹਾਂ, ਕੈਲਰੀ ਇਨਟੇਕ ਹੁੰਦਾ ਹੈ, ਉਨੀ ਅਸੀਂ ਖਪਤ ਤਾਂ ਕਰ ਨਹੀਂ ਪਾ ਰਹੇ ਹੁੰਦੇ ਉਸ ਨੂੰ। ਅਸੀਂ ਆਪਣੇ ਇੰਨੀ ਫਿਜ਼ੀਕਲ ਐਕਟੀਵਿਟੀ ਅਗਰ ਤੁਸੀਂ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਫਿਰ ਤਾਂ ਉਹ ਇਨਸਾਨ ਜਿਸ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਅੱਛੀ ਹੈ, ਉਹ ਤਾਂ ਕੁਝ ਵੀ ਖਾਏ ਉਸਨੇ ਹਜ਼ਮ ਕਰ ਲੈਣਾ ਹੈ, ਉਹ ਜਿਹੜੀ ਕੈਲਰੀ ਆਈ ਉਹ ਬਰਨ ਹੋ ਜਾਣੀ ਹੈ। ਪਰ ਜਿਨ੍ਹਾਂ ਦੀ ਸਿਟਿੰਗ ਜੌਬ ਹੈ, ਕਿਤੇ ਬੈਠੇ ਹੀ ਰਹਿਣ ਦਾ ਕੰਮ ਹੈ ਪੂਰਾ, ਜਾਂ ਬਹੁਤੀ ਫਿਜ਼ੀਕਲ ਐਕਟੀਵਿਟੀ ਹੈ ਹੀ ਨਹੀਂ, ਤਾਂ ਉੱਥੇ ਇਹ ਜ਼ਿਆਦਾ ਸਟਾਰਚੀ ਚੀਜ਼ਾਂ, ਜ਼ਿਆਦਾ ਗਲੂਕੋਸ ਵਾਲੀ ਚੀਜ਼ਾਂ, ਜ਼ਿਆਦਾ ਕਾਰਬੋਹਾਈਡਰੇਟਸ ਵਾਲੀ ਚੀਜ਼ਾਂ ਤੁਸੀਂ ਖਾਓਗੇ ਤਾਂ ਉਹ ਜਿਹੜੀ ਗਲੂਕੋਸ ਹੈ, ਉਸ ਤੋਂ ਬਾਅਦ ਜਦੋਂ ਬਾਡੀ ਉਸ ਨੂੰ ਐਨਰਜੀ ਦੇ ਵਿੱਚ ਕੰਜ਼ਿਊਮ ਨਹੀਂ ਕਰੇਗੀ, ਉਸ ਤੋਂ ਬਾਅਦ ਇਹ ਫੈਟ ਬਣ ਕੇ ਤੁਹਾਡੀ ਬਾਡੀ ਦੇ ਵਿੱਚ ਹੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ, ਐਡੀਪੋਸ ਟਿਸ਼ੂ ਬਣ ਜਾਂਦਾ ਹੈ, ਜੋ ਕਿ ਅਸੀਂ ਜਿਸ ਨੂੰ ਮੋਟਾਪਾ ਫਿਰ ਕਹਿਣ ਲੱਗ ਜਾਂਦੇ ਹਾਂ। ਔਰ ਇਹ ਹੌਲੀ ਹੌਲੀ ਇੰਨਾ ਜ਼ਿਆਦਾ ਸਾਡੀ ਬਾਡੀ ਦੇ ਹਰ ਪਾਸੇ ਵਧਣਾ ਸ਼ੁਰੂ ਹੋ ਜਾਂਦਾ ਹੈ ਕਿ ਓਬੈਸਿਟੀ ਬਣ ਜਾਂਦੀ ਹੈ, ਜਿਸ ਤੋਂ ਫਿਰ ਛੁਟਕਾਰਾ ਪਾਉਣ ਦੇ ਲਈ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਹਾਂ। ਸੋ ਆਪਣੀ ਡਾਈਟ ਦੇ ਵਿੱਚ ਇਹਨਾਂ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ ਹੈ, ਕਿਉਂਕਿ ਇੱਕ ਬ੍ਰੈਡ ਦਾ ਸਲਾਈਸ ਖਾਂਦੇ ਹਾਂ, ਖਾਇਆ ਕਿਵੇਂ ਖਾਇਆ, ਕਦੋਂ ਖਾਇਆ, ਕਿੱਥੇ ਗਿਆ, ਪਤਾ ਵੀ ਨਹੀਂ ਚੱਲਦਾ। ਪਰ ਇਹ ਤੁਹਾਨੂੰ ਢੇਰ ਸਾਰੀ ਕੈਲਰੀਜ਼, ਢੇਰ ਸਾਰੇ ਕਾਰਬੋਹਾਈਡਰੇਟਸ ਵੀ ਦੇ ਕੇ ਜਾ ਰਿਹਾ ਹੁੰਦਾ ਹੈ। ਪਰ ਜੇ ਤੁਸੀਂ ਇਸ ਵਿੱਚ ਨਾਲ ਸੈਲਡ ਐਡ ਕਰ ਦਿੰਦੇ ਹੋ, ਡਾਈਜੈਸਟ ਵੀ ਹੋ ਜਾਏਗਾ ਔਰ ਬਲੱਡ ਸ਼ੂਗਰ ਲੈਵਲ ਵੀ ਨਹੀਂ ਵਧੇਗਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਬ੍ਰੈਡ ਜੋ ਹੈ ਇਸ ਨੂੰ ਖਾ ਸਕਦੇ ਹੋ, ਲੇਕਿਨ ਆਪਣਾ ਜਿਹੜਾ ਸਾਡਾ ਇੰਡੀਅਨ ਫੂਡ ਹੈ, ਸਾਡੀ ਘਰ ਦੀ ਰੋਟੀ ਹੈ, ਉਸਦਾ ਮੁਕਾਬਲਾ ਤਾਂ ਕੋਈ ਵੀ ਨਹੀਂ ਕਰ ਸਕਦਾ। ਸੋ ਉਸ ਰੋਟੀ ਨੂੰ ਵੀ ਹੈਲਦੀ ਬਣਾਉਣ ਦੇ ਲਈ ਤੁਸੀਂ ਮਲਟੀਗ੍ਰੇਨ ਆਟਾ ਖੁਦ ਘਰ ਲਿਆਓ, ਪਿਸਵਾਓ ਔਰ ਉਸ ਨੂੰ ਮਿਕਸ ਕਰੋ। ਅਲੱਗ-ਅਲੱਗ ਤਰ੍ਹਾਂ ਦੇ ਆਟੇ ਮਿਕਸ ਕਰਕੇ ਅਗਰ ਤੁਸੀਂ ਰੋਟੀ ਬਣਾਉਂਦੇ ਹੋ ਤਾਂ ਇਸ ਦੇ ਨਾਲ ਜੋ ਹੈ, ਕਿਉਂਕਿ ਇਕੱਲੇ ਜਦੋਂ ਅਸੀਂ ਕਣਕ ਦੀ ਰੋਟੀ ਖਾਂਦੇ ਹਾਂ ਤਾਂ ਉਸ ਦੇ ਨਾਲ ਕਈ ਵਾਰੀ ਕਈਆਂ ਨੂੰ ਥੋੜੀ ਐਲਰਜੀਜ਼ ਹੋਣ ਦੀ ਪ੍ਰੋਬਲਮ ਆ ਜਾਂਦੀ ਹੈ, ਅੱਜਕੱਲ ਅਸੀਂ ਦੇਖਦੇ ਹਾਂ। ਪਰ ਉਹੀ ਜੇ ਅਸੀਂ ਕਈ ਤਰ੍ਹਾਂ ਦੇ ਉਸਦੇ ਵਿੱਚ ਐਡ ਕਰ ਲੈਂਦੇ ਹਾਂ ਆਟੇ, ਤਾਂ ਉਸ ਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਵੀ ਵਧੀਆ ਰਹਿੰਦਾ, ਫਾਈਬਰ ਜੋ ਹੈ ਬਹੁਤ ਅੱਛੀ ਮਾਤਰਾ ਵਿੱਚ ਜਾਂਦਾ ਹੈ। ਮੈਦਾ ਜੋ ਹੈ ਅਸੀਂ ਸਾਰੇ ਜਾਣਦੇ ਹਾਂ ਕਣਕ ਦਾ ਰਿਫਾਈਨਡ ਫਾਰਮ ਹੁੰਦੀ ਹੈ, ਜਿਸ ਵਿੱਚੋਂ ਪੂਰਾ ਛਿਲਕਾ ਨਿਕਲ ਚੁੱਕਿਆ ਹੁੰਦਾ ਹੈ, ਔਰ ਉਹ ਜਿਹੜਾ ਛਿਲਕਾ ਹੁੰਦਾ ਹੈ ਉਹੀ ਜੋ ਹੈ ਉੱਪਰਲੀ ਕਣਕ ਦੀ ਜਿਹੜੀ ਲੇਅਰ ਹੁੰਦੀ ਹੈ ਉਹੀ ਫਾਈਬਰ ਹੁੰਦਾ ਹੈ। ਤੇ ਜਦੋਂ ਮੈਦੇ ਨੂੰ ਇਸੇ ਕਰਕੇ ਸਿਰਫ ਮਾੜਾ ਕਿਹਾ ਜਾਂਦਾ ਹੈ ਕਿ ਹੈ ਉਹ ਆਟਾ, ਉਸ ਉੱਪਰੋਂ ਉਸਦਾ ਬਰਾਊਨ ਜਿਹੜੀ ਉੱਪਰਲੀ ਲੇਅਰ ਹੈ ਉਹ ਨਿਕਲ ਚੁੱਕੀ ਹੈ, ਫਾਈਬਰ ਬਿਲਕੁਲ ਖਤਮ ਹੋ ਚੁੱਕਿਆ ਹੈ, ਤੇ ਜਦੋਂ ਅੰਦਰ ਜਾਏਗਾ ਤਾਂ ਉਸ ਦੇ ਨਾਲ ਸਾਡਾ ਸਿਸਟਮ ਜੋ ਹੈ ਬਹੁਤ ਵਧੀਆ ਨਹੀਂ ਹੈ। ਕਿਸੇ ਵੀ ਚੀਜ਼ ਨੂੰ ਤੁਸੀਂ ਖਾਣਾ ਨਾਲ ਫਾਈਬਰ ਐਡ ਕਰ ਦੋਗੇ ਤਾਂ ਉਹ ਤੁਹਾਡੇ ਲਈ ਹੈਲਦੀ ਹੋ ਹੀ ਜਾਏਗਾ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਮਝ ਚੁੱਕੇ ਹੋ ਕਿ ਅਗਰ ਅਸੀਂ ਬ੍ਰੈਡ ਖਾਣੀ ਹੈ ਤਾਂ ਪ੍ਰੈਫਰ ਕਰੋ atta bread ਖਾਓ। atta bread ਵੀ ਜਿਹੜੀ ਤੁਸੀਂ ਲੈ ਕੇ ਆ ਰਹੇ ਹੋ, ਸਿਰਫ ਪੈਕਟ ਦੇ ਉੱਪਰ ਲਿਖਿਆ ਹੈ ਇਹ ਦੇਖ ਕੇ ਹੀ atta bread ਨਹੀਂ ਖਰੀਦਣੀ। ਬੈਕ ਕਰੋ, ਪੈਕਟ ਦੇ ਉੱਪਰ ਇੰਗਰੀਡੀਐਂਟਸ ਪੜ੍ਹੋ, ਔਰ ਸਭ ਤੋਂ ਪਹਿਲਾਂ ਅਗਰ ਉਸ ਵਿੱਚ ਜੋ ਪ੍ਰੋਡਕਟ ਪਾਇਆ ਗਿਆ ਹੈ ਉਹਦੇ ਵਿੱਚ ਲਿਖਿਆ ਗਿਆ, ਮੈਂਸ਼ਨ ਕੀਤਾ ਗਿਆ ਹੈ ਆਟਾ, ਤਾਂ ਹੀ ਤੁਸੀਂ ਜੋ ਹੈ ਜ਼ਰੂਰ। ਔਰ ਦੇਖਣਾ ਤੁਸੀਂ ਉੱਥੇ ਪਿੱਛੇ ਇਹ ਵੀ ਹੈ ਕਿ ਕੋਈ ਆਰਟੀਫੀਸ਼ੀਅਲ ਕਲਰਸ ਤਾਂ ਨਹੀਂ ਯੂਜ਼ ਕੀਤੇ ਗਏ ਜਾਂ ਬਹੁਤ ਸਾਰੇ ਕੋਈ ਪ੍ਰੀਜ਼ਰਵੇਟਿਵਸ ਤਾਂ ਨਹੀਂ ਯੂਜ਼ ਕੀਤੇ ਗਏ ਨੇ, ਤਾਂ ਹੀ ਤੁਸੀਂ ਇਹ Bread ਖਰੀਦੋ। ਔਰ ਬਹੁਤ ਅੱਛਾ ਹੋਏ, ਤੁਹਾਡੀ ਨੇੜੇ ਦੀ ਕੋਈ ਬੇਕਰੀ ਹੈ ਜਿੱਥੇ ਬ੍ਰੈਡਸ ਬਣਾਈਆਂ ਜਾਂਦੀਆਂ, ਤੁਸੀਂ ਉੱਥੋਂ Bread ਖਰੀਦੋ, ਜਾਂ ਫਿਰ ਅਗਰ ਤੁਸੀਂ ਖੁਦ ਵੀ ਬਣਾਉਣਾ ਜਾਣਦੇ ਹੋ ਤਾਂ ਘਰ ਦੇ ਵਿੱਚ ਆਰਾਮ ਦੇ ਨਾਲ ਵਧੀਆ ਢੰਗ ਦੇ ਨਾਲ Bread ਬਣਾਓ, ਕਿਉਂਕਿ ਘਰ ਵਿੱਚ ਤੁਸੀਂ ਖੁਦ ਬਣਾਓਗੇ ਤਾਂ ਤੁਸੀਂ ਜਾਣਦੇ ਹੀ ਹੋ, ਨਾ ਤੁਸੀਂ ਕੋਈ ਕੈਮੀਕਲ ਯੂਜ਼ ਕਰੋਗੇ, ਨਾ ਤੁਸੀਂ ਪ੍ਰੀਜ਼ਰਵੇਟਿਵਸ ਯੂਜ਼ ਕਰੋਗੇ। ਘਰ ਦੇ ਲਈ ਤੁਸੀਂ ਹੈਲਦੀ ਹੀ Bread ਜੋ ਹੈ ਬਣਾਓਗੇ। ਬੱਚਿਆਂ ਨੂੰ ਕਈ ਵਾਰੀ ਸ਼ੌਂਕ ਹੁੰਦਾ ਕਿ ਅਸੀਂ Bread ਖਾਣੀ ਹੈ, ਤਾਂ ਤੁਸੀਂ ਘਰ ਵੀ ਰੈਡੀ ਕਰ ਸਕਦੇ ਹੋ। ਔਰ ਅਗਰ ਫਿਰ ਕਹੂੰਗੀ, ਰੋਟੀ ਘਰ ਦੀ ਸਭ ਤੋਂ ਬੈਸਟ ਹੁੰਦੀ ਹੈ। ਕਈ ਤਰ੍ਹਾਂ ਦੇ ਅਨਾਜ ਰਲਾ ਕੇ ਤੁਸੀਂ ਘਰ ਦੇ ਵਿੱਚ ਹੀ ਇੱਕ ਵਧੀਆ ਹੈਲਦੀ ਰੋਟੀ ਬਣਾ ਕੇ ਘਰ ਦਾ ਫਰੈਸ਼ ਸਬਜ਼ੀ, ਦਾਲ ਸਬਜ਼ੀ ਜੋ ਹੈ ਖਾ ਕੇ ਬਣਾਓ ਔਰ ਖਾਓ ਔਰ ਬੱਚਿਆਂ ਨੂੰ ਵੀ ਖਿਲਾਓ ਤਾਂ ਕਿ ਸਾਰੇ ਹੀ ਹੈਲਦੀ ਰਹਿਣ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਔਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।